ਬਟਾਲਾ 'ਚ ਗੁਰਦਾਸਪੁਰ ਦੇ ਪੰਚਾਂ ਸਰਪੰਚਾਂ ਨੇ ਚੁੱਕੀ ਸਹੁੰ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਐਮਐਲਏ ਅਮਨਸ਼ੇਰ ਸਿੰਘ ਸ਼ੈਰੀ ਕਲਸੀ, ਗੁਰਦੀਪ ਸਿੰਘ ਰੰਧਾਵਾ, ਬਲਬੀਰ ਸਿੰਘ ਪੰਨੂੰ ਸੇਖਵਾਂ ਨੇ ਸਮਾਗਮ 'ਚ ਕੀਤੀ ਸ਼ਿਰਕਤ। ਜ਼ਿਲ੍ਹਾ ਗੁਰਦਾਸਪੁਰ ਦੇ 11 ਬਲਾਕਾਂ ਦੀਆਂ ਕੁੱਲ 1285 ਪੰਚਾਇਤਾਂ ਹਨ, ਜਿਨ੍ਹਾਂ ਵਿੱਚੋਂ 1267 ਸਰਪੰਚ ਅਤੇ 7208 ਪੰਚ ਚੁਣੇ ਗਏ ਹਨ, ਜਿਨ੍ਹਾਂ ਦੀ ਕੁੱਲ ਗਿਣਤੀ 8475 ਹੈ। ਇਹਨਾਂ ਦੇ ਨਵੇਂ ਚੁਣੇ ਗਏ ਸਰਪੰਚਾਂ ਅਤੇ ਪੰਚਾਂ ਨੇ ਸੂਬਾ ਸਰਕਾਰ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਸਹੁੰ ਚੁਕਾਈ ਗਈ। ਸਹੁੰ ਚੁੱਕ ਸਮਾਗਮ ਵਿੱਚ ਜ਼ਿਲ੍ਹੇ ਦੀ ਸੀਨੀਅਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਪਹੁੰਚੀ। ਇਸ ਮੌਕੇ ਸੰਬੋਧਨ ਕਰਦਿਆਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਅਕਾਲ ਤਖਤ ਤੋਂ ਅਕਾਲੀ ਦਲ ਨੂੰ ਜਿਸ ਤਰ੍ਹਾਂ ਸਜ਼ਾ ਸੁਣਾਈ ਗਈ ਹੈ, ਇਹ ਇਤਿਹਾਸਕ ਫੈਸਲਾ ਹੈ। ਅਕਾਲੀ ਦਲ ਜੋ ਪਿਛਲੇ 15 ਸਾਲਾਂ ਤੋਂ ਆਪਣੇ ਗੁਨਾਹਾਂ ਤੇ ਪਰਦੇ ਪਾ ਰਿਹਾ ਹੈ, ਉਹ ਹੁਣ ਜੱਗ ਜ਼ਾਹਿਰ ਹੋ ਗਏ ਹਨ। ਉਹਨਾਂ ਨੇ ਪੰਚਾਂ ਸਰਪੰਚਾਂ ਨੂੰ ਕਿਹਾ ਕਿ ਉਹ ਪਿੰਡਾਂ ਵਿੱਚ ਬਿਨਾਂ ਕਿਸੇ ਭੇਦਭਾਵ ਦੇ ਵਿਕਾਸ ਦੇ ਕਾਰਜ ਕਰਵਾਉਣ।
1267 ਸਰਪੰਚਾਂ ਨੂੰ, 7208 ਪੰਚਾਂ ਨੂੰ, ਟੋਟਲ ਜਿਹੜੇ ਉਹ 8475 ਪੰਚ ਸਰਪੰਚ ਜਿਹੜੇ ਆ, ਉਹਨਾਂ ਨੂੰ ਜਿਹੜੀ ਆ ਓਥ ਜਿਹੜੀ ਆ, ਸਹੁੰ ਚੁੱਕ ਸਮਾਗਮ ਜਿਹੜਾ, ਸਹੁੰ ਜਿਹੜੀ ਚੁਕਾਈ ਗਈ, ਸੰਵਿਧਾਨ ਦੀ ਸਹੁੰ। ਇਹ ਤੋਂ ਬਾਅਦ ਸਰਪੰਚ ਪੰਚ ਜਿਹੜਾ ਉਹ ਆਪਣਾ ਕੰਮ ਕਰਨਾ ਸ਼ੁਰੂ ਕਰਨਗੇ। ਔਰ ਜਿੰਨੇ ਚੁਣੇ ਗਏ ਸਰਪੰਚ ਪੰਚ ਸੀਗੇ, ਸਾਰੇ ਹਾਜ਼ਰ ਸੀਗੇ, ਸਾਰੇ ਆਏ ਔਰ ਬੜਾ ਸਾਰਿਆਂ 'ਚ ਉਤਸ਼ਾਹ ਸੀਗਾ। ਸਾਰਿਆਂ ਨੇ ਇੱਕ ਕਮਿਟਮੈਂਟ ਕੀਤੀ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਜਿਹੜਾ ਉਹ ਬਣਾਉਣਾ। ਔਰ ਰੰਗਲਾ ਪੰਜਾਬ, ਪੰਜਾਬ ਦੀ 70% ਆਬਾਦੀ ਪੰਜਾਬ ਦੇ ਪਿੰਡਾਂ ਦੇ ਵਿੱਚ ਰਹਿੰਦੀ ਹੈ। ਜੇ ਪਿੰਡ ਸਾਡੇ ਸਾਫ਼ ਸੁਥਰੇ ਸੋਹਣੇ ਹੋ ਗਏ, ਰੰਗਲੇ ਹੋ ਗਏ, ਤਾਂ ਸਮਝ ਲਓ ਪੰਜਾਬ ਜਿਹੜਾ ਰੰਗਲਾ ਬਣ ਜੂ। ਇਹ ਅਸੀਂ ਜਿਹੜਾ ਅੱਜ ਕਸਮ ਖਾਧੀ ਆ ਸਾਰੇ ਜਾਣਿਆਂ। ਔਰ ਮੈਨੂੰ ਪੂਰਨ ਆਸ ਹੈ ਕਿ ਐਤਕਾਂ ਬਹੁਤ ਸਾਰੇ ਸਾਡੇ ਸਰਪੰਚ ਪੰਚ, ਖਾਸ ਤੌਰ ਤੇ ਸਾਡੀਆਂ ਲੇਡੀਜ਼, ਸਾਡੀਆਂ ਮਾਵਾਂ ਭੈਣਾਂ ਪੜ੍ਹੀਆਂ ਲਿਖੀਆਂ, ਉਹ ਚੁਣੀਆਂ ਗਈਆਂ। ਜਿਹੜਾ ਵੀ ਬੰਦਾ ਪੜ੍ਹਿਆ ਲਿਖਿਆ ਹੁੰਦਾ, ਉਹ ਆਪਣੇ ਪਿੰਡਾਂ ਦੇ ਵਿਕਾਸ ਲਈ ਬੜਾ ਮਤਲਬ ਉਹਦੇ ਉਤਸ਼ਾਹ ਹੁੰਦਾ, ਬੜੇ ਚੰਗੇ ਢੰਗ ਨਾਲ ਉਹ ਵਿਕਾਸ ਜਿਹੜਾ ਕਰਦਾ। ਸੋ ਜਿੱਦਾਂ ਦੇ ਪੰਚ ਸਰਪੰਚ ਚੁਣੇ ਗਏ ਆ, ਲਾਜ਼ਮੀ ਗੁਰਦਾਸਪੁਰ ਜ਼ਿਲ੍ਹੇ ਦਾ ਬਹੁਤ ਵਿਕਾਸ ਹੋਊਗਾ।
ਸੈਮੀਨਾਰ ਲਾਉਣ ਦੀ ਗੱਲ ਕਹੀ ਜੀ, ਐਕਟ ਪੜ੍ਹਾਉਣ ਦੀ ਗੱਲ।
ਮੈਂ ਇਹਨਾਂ ਨੂੰ ਕਿਹਾ ਆ, ਡੀਸੀ ਸਾਹਿਬ ਨੂੰ, ਕਿ ਬਲਾਕ ਲੈਵਲ ਦੇ ਉੱਤੇ ਸੈਮੀਨਾਰ ਕਰਾਏ ਜਾਣ, ਪੰਚਾਂ ਤੇ ਸਰਪੰਚਾਂ ਨੂੰ ਕੇਂਦਰ ਦੀਆਂ, ਪੰਜਾਬ ਦੀਆਂ ਜਿਹੜੀਆਂ ਗੌਰਮੈਂਟ ਦੀਆਂ ਸਕੀਮਾਂ, ਉਹਨਾਂ ਦੇ ਬਾਰੇ ਦੱਸਿਆ ਜਾਵੇ ਔਰ ਪੰਚਾਇਤੀ ਰਾਜ ਐਕਟ ਦੇ ਵਿੱਚ ਉਹਨਾਂ ਨੂੰ ਕੀ ਇਖਤਿਆਰ ਨੇ, ਕੀ ਉਹਨਾਂ ਨੂੰ ਹੱਕ ਹੈ, ਪੰਚਾਇਤ ਦੀ ਕਾਰਵਾਈ ਕਿੱਦਾਂ ਕਰਨੀ ਹੈ, ਕਿੱਦਾਂ ਚਲਾਉਣੀ ਹੈ, ਤੇ ਪੰਚਾਇਤੀ ਰਾਜ ਐਕਟ ਜਿਹੜਾ ਲਿਆ ਕੇ ਇਹਨਾਂ ਨੂੰ ਦਿੱਤਾ ਜਾਵੇ ਤਾਂ ਜੋ ਇਹਨਾਂ ਨੂੰ ਪਤਾ ਲੱਗੇ ਕਿ ਸਾਡੇ ਕੋਲ ਕੀ ਅਧਿਕਾਰ ਹੈ। ਬਹੁਤ ਸਾਰੇ ਪੰਚਾਂ ਸਰਪੰਚਾਂ ਵਿਚਾਰਿਆਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਉਹਨਾਂ ਦੇ ਹੱਕ ਕੀ ਨੇ, ਉਹਨਾਂ ਨੇ ਕਿੱਦਾਂ ਕੰਮ ਕਰਨਾ। ਸੋ ਉਹ ਮੈਂ ਡੀ ਸਾਹਿਬ ਨੂੰ ਕਹਿ ਦਿੱਤਾ, DDPO ਸਾਹਿਬ ਨੂੰ ਕਹਿ ਦਿੱਤਾ, ਸਾਰੇ ਮਹਿਕਮੇ ਨੂੰ ਅਸੀਂ ਅੰਮ੍ਰਿਤਸਰ 'ਚ ਵੀ ਲਵਾ ਰਹੇ ਸੈਮੀਨਾਰ, ਦਸੰਬਰ ਮਹੀਨੇ 'ਚ ਇੱਥੇ ਵੀ ਬਲਾਕ ਲੈਵਲ ਤੇ ਸੈਮੀਨਾਰ ਜਿਹੜੇ ਕਰਵਾਵਾਂਗੇ।
ਸਾਡੀਆਂ ਬਾਦਲ ਦਲ ਨੂੰ ਸਾਰੇ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਤੇ ਕੀ ਕਹਿਣਾ?
ਬਾਦਲ ਦਲ ਨੂੰ ਤੇ ਹੁਣ ਕੀ ਕਹਿਣਾ, ਕੱਲ੍ਹ ਦੇ ਜਿਹੜਾ ਬਹੁਤ ਹੀ ਜਿੰਨਾ ਮੈਂ ਸਿੱਖ ਇਤਿਹਾਸ ਪੜ੍ਹਿਆ, ਜਿੰਨਾ ਮੈਂ ਸਿੱਖ ਇਤਿਹਾਸ ਬਾਰੇ ਜਾਣਦਾ, ਪਹਿਲੀ ਵਾਰ ਇੰਨਾ ਇਤਿਹਾਸਕ ਫੈਸਲਾ ਜਿਹੜਾ ਸਿੰਘ ਸਾਹਿਬਾਨਾਂ ਨੇ ਸੁਣਾਇਆ। ਪਹਿਲੀ ਵਾਰ ਅਕਾਲੀ ਦਲ ਨੂੰ ਮੰਨਣਾ ਪਿਆ ਕਿ ਉਹਨਾਂ ਦੀਆਂ ਸਰਕਾਰਾਂ 'ਚ ਬਹੁਤ ਗਲਤ ਕੰਮ ਹੋਏ। ਸਿੱਖ ਪੰਥ ਨੂੰ ਖਤਮ ਕਰਨ ਲਈ, ਸਿੱਖ ਪੰਥ ਦੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਸੀਗੀਆਂ ਉਹਨਾਂ ਨੂੰ ਬਰਬਾਦ ਕਰਨ ਲਈ ਜਿਹੜੇ ਜਿਹੜੇ ਕੰਮ ਕੀਤੇ ਉਹਨਾਂ ਨੇ ਖੁਦ ਮੰਨੇ। ਔਰ ਜਿਹੜਾ ਉਹ ਪਿਛਲੇ 15 ਸਾਲਾਂ ਤੋਂ ਝੂਠ ਬੋਲਦੇ ਆਉਂਦੇ ਸੀਗੇ, ਕਈ ਬਰਗਾੜੀ ਕਾਂਡ ਨਹੀਂ ਕੀਤਾ ਜੀ, ਅਸੀਂ ਬਹਿਬਲ ਕਲਾਂ ਵਾਲਾ ਕਾਂਡ ਨਹੀਂ ਕੀਤਾ ਜੀ, ਅਸੀਂ ਆਹ ਨਹੀਂ ਕੀਤਾ ਜੀ, ਆਹ ਨਹੀਂ ਕੀਤਾ, ਉਹਨਾਂ ਨੂੰ ਹਰ ਚੀਜ਼ ਮੰਨਣੀ ਪਈ। ਔਰ ਮੇਰਾ ਖਿਆਲ ਆ ਇਤਿਹਾਸ ਦੇ ਵਿੱਚ ਇਹ ਵੀ ਹੋਇਆ, ਮੈਂ ਰਾਤੀ ਵੀ ਪੜ੍ਹਿਆ ਸੀਗਾ ਕਿ ਜਿੰਦੇ ਜੀ ਕਿਸੇ ਬੰਦੇ ਨੂੰ ਫਖਰੇ ਕੌਮ ਦਾ ਖਿਤਾਬ ਨਹੀਂ ਦਿੱਤਾ ਗਿਆ। ਜਦੋਂ ਵੀ ਇਹ ਖਿਤਾਬ ਮਿਲਿਆ ਸਿੱਖ ਇਤਿਹਾਸ ਦੇ ਵਿੱਚ ਮਰਨ ਉਪਰੰਤ ਦਿੱਤਾ ਗਿਆ। ਔਰ ਇਹ ਪਹਿਲੀ ਵਾਰ ਹੋਇਆ ਕਿ ਜਿੰਦੇ ਜੀ ਦਿੱਤਾ ਗਿਆ ਤੇ ਮਰਨ ਉਪਰੰਤ ਵਾਪਸ ਲਿਆ ਗਿਆ। ਇਹ ਮੇਰਾ ਖਿਆਲ ਹੈ ਸਭ ਤੋਂ ਵੱਡੀ ਹਿਸਟੋਰੀਕਲ ਘਟਨਾ ਕੱਲ੍ਹ ਵਾਪਰੀ ਕਿ ਬਾਦਲ ਸਾਹਿਬ ਨੂੰ ਜਿਹੜਾ ਫਖਰੇ ਕੌਮ ਦਾ ਖਿਤਾਬ ਵਾਪਸ ਲਿਆ। ਮੈਨੂੰ ਲੱਗਦਾ ਕਿ ਹੁਣ ਬਾਦਲ ਪਰਿਵਾਰ ਨੂੰ ਤੇ ਇਸ ਅਕਾਲੀ ਦਲ ਨੂੰ ਜਿਹੜੇ ਕੱਲ੍ਹ ਉੱਥੇ ਇਕੱਠੇ ਹੋਏ, ਇਹਨਾਂ ਨੂੰ ਹੁਣ ਨੈਤਿਕਤਾ ਦੇ ਤੌਰ ਤੇ ਕੋਈ ਅਧਿਕਾਰ ਨਹੀਂ ਰਿਹਾ ਕਿ ਉਹ ਪੰਜਾਬ ਦੇ ਵਿੱਚ ਸਿਆਸਤ ਕਰਨ, ਕੋਈ ਵੀ ਨੈਤਿਕਤਾ ਦਾ ਅਧਿਕਾਰ, ਕਿਉਂਕਿ ਸਭ ਕੰਮ ਜਿਹੜੇ ਜਿਹੜੇ ਸਾਰੇ ਵਿਰੋਧੀ ਪਾਰਟੀਆਂ ਕਹਿੰਦੀਆਂ ਵੀ ਇਹਨਾਂ ਨੇ ਕੀਤੇ ਆ, ਇਹਨਾਂ ਨੇ ਮੰਨੇ ਨਹੀਂ। ਇਹਨਾਂ ਨੇ ਪੰਜਾਬ ਦੇ ਲੋਕਾਂ ਨਾਲ, ਦੁਨੀਆ ਭਰ ਦੇ ਸਿੱਖਾਂ ਨਾਲ, ਦੁਨੀਆ ਭਰ ਦੇ ਪੰਜਾਬੀਆਂ ਨਾਲ 15 ਸਾਲ ਝੂਠ ਬੋਲਿਆ। ਕੱਲ੍ਹ ਉਹ ਝੂਠ ਤੇ ਸੱਚ ਦਾ ਜਿਹੜਾ ਨਿਤਾਰਾ ਹੋਇਆ। ਸੋ ਮੈਂ ਸਮਝਦਾ ਕਿ ਆਪਣੇ ਆਪ ਹੀ ਕੱਲ੍ਹ ਦੀ ਕਾਰਵਾਈ ਤੋਂ ਬਾਅਦ ਬਾਦਲ ਕਿਆਂ ਦਾ ਜਾਂ ਉਸ ਅਕਾਲੀ ਦਲ ਦਾ ਜਿਹੜੇ ਕੱਲ੍ਹ ਉੱਥੇ ਲੀਡਰ ਗਏ ਸੀ, ਨੈਤਿਕਤਾ ਦੇ ਤੌਰ ਤੇ ਸਿਆਸਤ ਕਰਨ ਦਾ ਹੱਕ ਜਿਹੜਾ ਪੂਰਨ ਤੌਰ ਤੇ ਖਤਮ ਹੋ ਗਿਆ।
ਸੁੱਚਾ ਸਿੰਘ ਲੰਗਾਹ ਵੀ ਉੱਥੇ ਗਏ ਸੀ, ਕਹਿੰਦੇ ਅਕਾਲੀ ਦਲ ਦੀਆਂ ਜੜ੍ਹਾਂ ਜਿਹੜੀਆਂ ਪਤਾਲ 'ਚ ਨੇ।
ਉਹ ਛੱਡੋ ਪਤਾਲ ਚ ਅਗਲੇ ਜਿੱਥੇ ਆ ਗਿਆ ਤੁਹਾਨੂੰ ਪਤਾ ਲੱਗ ਹੀ ਗਿਆ।
ਆਹ ਛੱਡੋ ਜੀ।
ਡਿਵੈਲਪਮੈਂਟ ਦੇ ਕੰਮ ਸ਼ੁਰੂ ਹੋ ਜਾਣਗੇ, ਤੁਹਾਡਾ ਵੀ ਜਿਹੜਾ ਰੁਝਾਨ ਆ ਇੱਧਰਲੇ ਪਾਸੇ ਆ ਜਾਏ।
ਇਹਦੇ ਵਿੱਚ ਇੱਕ ਚੀਜ਼ ਆ, ਲੋਕਾਂ ਨੇ ਸਰਪੰਚ ਚੁਣ ਲਏ ਜੀ, ਸਾਡੀ ਜ਼ਿੰਮੇਵਾਰੀ ਘਟ ਗਈ, ਕਿਉਂਕਿ ਹੁਣ ਸਾਡੇ ਕੋਲ ਜਿਹੜਾ 90% ਜਿਹੜਾ ਕੰਮ ਨੇ ਉਹ ਸਾਡੇ ਪਿੰਡਾਂ ਦੇ ਮੋਹਤਬਾਰਾਂ ਨੇ ਆਪਣੀ ਜ਼ਿੰਮੇਵਾਰੀ ਨਾਲ ਸਾਂਭ ਲੈਣਾ। 10% ਕੰਮ ਆ ਜਿਹੜਾ ਉਹ ਸਾਡੇ ਕੋਲ ਜਿਹੜਾ ਆਉਣਾ, ਜਿਹੜਾ ਨਹੀਂ ਪਿੰਡ ਲੈਵਲ ਤੇ ਹੋ ਸਕਦਾ। ਸੋ ਇਤਨਾ ਹੀ ਹੁਣ ਆਉਣ ਵਾਲੇ ਸਮੇਂ ਨੂੰ ਆਪਾਂ ਕਾਰਪੋਰੇਸ਼ਨ ਦੇ ਵਿੱਚ ਵੀ ਆਪਾਂ ਜਿੱਥੇ ਜਿੱਥੇ ਇਲੈਕਸ਼ਨਾਂ ਨੇ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਤਗੜੇ ਹੋ ਕੇ ਸਰਕਾਰ ਤੁਹਾਡੀ ਆਪਣੀ ਹੈ, ਸਾਨੂੰ ਸਾਥ ਦਿਓ, ਅਸੀਂ ਆਪਣੇ ਮੇਅਰ ਬਣਾਈਏ ਤਾਂ ਜੋ ਕਿ ਤੁਹਾਡੇ ਜਿਹੜੇ ਹਲਕਿਆਂ ਦੇ ਕੰਮ ਕਰ ਸਕੀਏ।
ਤਰੀਕੇ ਨਾਲ ਕੱਲ ਅਕਾਲੀ ਦਲ ਨੂੰ ਸਜ਼ਾਵਾਂ ਮਿਲੀਆਂ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ ਜੀ, ਮੈਂ ਤਾਂ ਇੱਕੋ ਗੱਲ ਕਹੂੰਗਾ ਵੀ ਪਹਿਲਾਂ ਤੇ ਮੰਨਦੇ ਕੋਈ ਨਹੀਂ ਸੀ, ਕੱਲ ਸਭ ਕੁਝ ਹੀ ਕਬੂਲ ਕਰ ਗਏ। ਸੋ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜੇ ਕਬੂਲ ਕਰਨਾ, ਇਹ ਪਹਿਲੇ ਦਿਨ ਹੀ ਕਰ ਲੈਂਦੇ। ਅੱਜ ਸਭ ਕੁਝ ਗਵਾ ਕੇ ਕਬੂਲ ਕੀਤਾ ਤੇ ਕੀ ਕੀਤਾ?
ਗੁਰੂ ਦੇ ਅੰਗ ਤੱਕ ਪਾਟੇ ਮੰਨ ਗਏ ਵੀ ਹਾਂ, ਸਾਨੂੰ ਸਭ ਪਤਾ ਸੀ।
ਸੋ ਕਹਿਣ ਦਾ ਭਾਵ ਇਹ ਤੇ ਦੇਖੋ, ਮੈਂ ਤੇ ਇਹਦੇ ਬਾਰੇ ਤੇ ਮੇਰੇ ਤੋਂ ਕੋਈ ਸ਼ਬਦ ਹੀ ਨਹੀਂ ਜੀ, ਮੈਂ ਤੁਹਾਨੂੰ ਦੱਸਾਂ।
ਓਕੇ।